ਇੱਥੇ ਬੈਠਾ ਆ ਜਾਂ ਕਿੱਦਾਂ ਵੀ ਕਹਿ ਲਓ ਖਰਾਬ ਹੋਇਆ, ਤੇ ਇਸ ਚੀਜ਼ ਤੇ ਭਾਜੀ ਲੜਾਈ ਝਗੜਾ ਹੁੰਦਾ ਹੈ।
ਹਾਂ ਹਾਂ ਨਹੀਂ, ਇਹ ਚੀਜ਼ਾਂ ਇੱਥੇ ਕਰਦੇ ਆ ਮੁੰਡੇ।
ਇੱਦਾਂ ਹੀ ਭਾਜੀ ਫਿਰ ਅੱਗੇ ਤੋਂ ਅੱਗੇ ਇੱਦਾਂ ਆਉਂਦੇ ਤੇ ਫਿਰ ਉਸ
ਦੇਖਿਓ, 600 ਤੋਂ 700 ਬੰਦਾ ਲਾਈਨ 'ਚ ਖੜਾ ਹੁੰਦਾ। ਜਿਹੜੀਆਂ ਪਾਰਟੀਆਂ ਇਸ ਰੂਲ ਦੇ ਅਗੇਂਸਟ ਨੇ ਨਾ, ਉਹਨਾਂ ਨੂੰ ਫਿਰ ਮੌਕਾ ਮਿਲਦਾ।
ਜੀ, ਮੌਕਾ ਮਿਲਦਾ।
ਸ਼ਾਮ ਨੂੰ ਜਦੋਂ ਸਾਡੇ ਕੋਲੇ 11:30 ਵਜੇ ਦਾ ਸੀਤਾ, ਫਿਰ ਅਸੀਂ ਅਪਾਇੰਟਮੈਂਟ ਸੀਗੀ ਸਾਡੇ ਕੋਲੇ, ਫਿਰ ਅਸੀਂ 5 ਵਜੇ ਕਿਉਂ ਆਈਏ?
ਅਪਾਇੰਟਮੈਂਟ
ਅਸੀਂ ਲਾਈਨਾਂ 'ਚ ਕਿਉਂ?
ਕਿਉਂਕਿ ਭਾਜੀ ਸਮਾਂ ਥੋੜਾ ਰਹਿ ਗਿਆ, 3 ਮਹੀਨੇ ਇਹਨਾਂ ਨੇ ਕਿਹਾ, ਜੇ ਹੁਣ ਮੰਨ ਲਓ।
ਫਿਰ ਸਾਡੇ ਬੰਦੇ ਜਿਹੜੇ ਮੰਨ ਲਓ ਇਹਦੇ ਅੱਗੇ 10-15 ਹੈਗੇ ਆ, ਉਹਨਾਂ ਦੀ ਲਾਈਨ ਟੁੱਟੀ ਤੇ ਦੂਜੇ ਬੰਦੇ ਗਾਂਹ ਪਛਾਂਹ ਵੀ ਹੋ ਜਾਂਦੇ ਆ। ਇਹ ਵੀ ਚੀਜ਼ ਦੀ ਬੜੀ ਵੱਡੀ ਸਮੱਸਿਆ ਬਣਦੀ ਆ। ਪਾਣੀ ਤੋਂ ਪਿਆਸਾ ਬੰਦਾ ਇੱਥੇ ਖੜਾ ਹੁੰਦਾ, ਜੇ ਕੋਈ ਬੰਦਾ ਪਿੱਛੋਂ ਆ ਕੇ ਮੂਹਰੇ ਲੱਗ ਜਾਂਦਾ ਤੇ ਬੜਾ ਹੀ ਦੁੱਖ ਲੱਗਦਾ ਉਹ ਗੱਲ ਦਾ ਜੀ।
ਚਾਹੀਦੇ ਆ।
ਨਾਰਮਲ ਜਿਵੇਂ ਹੁਣ ਪਾਰਕਿੰਗ ਹੈ, ਇੱਥੋਂ ਗੱਡੀ ਉਹਨਾਂ ਨੇ ਕੱਢਣੀ ਆ, ਤੁਹਾਡੀ ਲਾਈਨ ਲੱਗੀ ਹੋਵੇ ਤਾਂ ਅਗਲਾ ਕਹੂਗਾ ਸਾਨੂੰ ਡਿਸਟਰਬ ਕਰਦੇ।
ਤੁਸੀਂ ਦੇਖੋ ਜੀ, ਕੱਲ।
ਹੋਇਆ, ਮੈਂ ਨਾਲ ਹੀ Pcc ਦਾ ਵੀ ਚੱਕ ਲਿਆ, ਕਿਉਂਕਿ ਇਹ ਪਾਸਪੋਰਟ ਜੀ ਲਿਆ ਕੋਲੇ Pcc ਤੇ ਵੇਖ ਚੱਕਣੇ ਆਉਂਦੇ ਨੇ ਭਾਈ।
ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ-ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਕੱਲ੍ਹ ਸਾਡੇ ਭਰਾਵਾਂ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਆਇਆ BLS office ਦੇ ਕੋਲੇ, ਜਿੱਥੇ ਸਾਡੇ ਭਰਾ ਲਾਈਨਾਂ ਵਿੱਚ ਖੜ ਕੇ ਟੋਕਨ ਲੈਂਦੇ ਆ। ਉਹਨਾਂ ਦੇ ਰਿਵਿਊ ਕੀ ਸਿਸਟਮ ਆ, ਕੀ ਹੋ ਰਿਹਾ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਆ ਜਾਓ ਮੇਰੇ ਨਾਲ, ਕਰਦੇ ਆ ਵੀਡੀਓ ਸਟਾਰਟ ਤੇ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਆਪਾਂ ਕਰਦੇ ਆ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇਰੇ ਨਾਲ ਗੱਲ ਕਰਦਾ, ਕੋਈ ਗੱਲ ਨਹੀਂ। ਇਹ ਇੱਥੇ ਤੁਹਾਡੇ ਨਾਲ ਮੈਂ ਬਹਿ ਗਿਆ, ਤੁਹਾਡਾ ਭਰਾ ਹੀ। ਤੇ ਕੀ ਹਾਲ ਚਾਲ ਮਲਕੀਤ ਬਾਈ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ।
ਤੇ ਕੀ ਸਿਚੁਏਸ਼ਨ ਆ ਹੁਣ ਇੱਥੋਂ ਦੀ?
ਸਿਚੁਏਸ਼ਨ ਭਾਜੀ ਇਹ ਸੀ, ਕਹਿੰਦੇ ਸੀਗੇ ਕਿ ਜਿੱਦਾਂ ਇੱਥੇ ਸੀਤੇ ਮਿਲਦੇ ਹੈਗੇ ਆ ਤੇ ਆਪਾਂ ਜਿਹੜਾ ਸੀਤਾ ਲੈਣ ਆਏ ਸੀਗੇ ਵੀ ਜਿੱਦਾਂ ਕਹਿੰਦੇ ਕਿ ਹੁਣ ਓਪਨਲੀ ਜਿੱਦਾਂ ਆਪਾਂ ਨੂੰ ਸੀਤਾ ਨਹੀਂ ਲੈਣਾ ਪੈਂਦਾ, ਕਿ ਟੋਕਨ ਮਿਲਦੇ ਆ ਜਿੱਦਾਂ, ਤੇ ਆਪਾਂ ਜਿਹੜਾ ਟੋਕਨ ਲੈ ਕੇ ਤੇ ਸਵੇਰੇ ਜਮ੍ਹਾਂ ਕਰਵਾ ਸਕਦੇ ਆ ਜਿੱਦਾਂ।
ਜੀ। ਜੀ ਜੀ ਜੀ
ਤੇ ਅਸੀਂ ਇਸ ਵਜ੍ਹਾ ਨਾਲ ਇੱਥੇ ਆਏ ਸੀਗੇ ਜਿੱਦਾਂ।
ਜੀ।
ਤੇ ਲੇਕਿਨ ਸੁਣਨ ਵਿੱਚ ਇਹ ਆਇਆ ਕਿ ਕਹਿੰਦੇ ਥੋੜੇ ਕੁ ਦਿਨ ਪਹਿਲਾਂ ਇੱਥੇ ਝਗੜਾ ਜਿਹਾ ਹੋਇਆ ਸੀਗਾ ਜਿੱਦਾਂ।
ਇੱਥੇ ਆਪਣੇ।
ਹਾਂਜੀ।
ਜੀ।
ਤੇ ਉਸ ਵਜ੍ਹਾ ਨਾਲ ਕਹਿੰਦੇ ਸ਼ਾਇਦ ਪਤਾ ਨੀ ਇਹਨਾਂ ਨੂੰ ਟੋਕਨ ਦੇਣੇ ਬੰਦ ਕਰਤੇ ਤੇ ਮਤਲਬ ਅੱਗੇ ਦਾ ਸੀਤਾ ਦਿੰਦੇ ਆ ਜਿੱਦਾਂ, ਆਨਲਾਈਨ ਤਾਂ ਮਿਲਦੇ ਨਹੀਂ ਜ਼ਿਆਦਾ, ਜਿੱਦਾਂ ਪਾਸਪੋਰਟ ਦੇ ਸੀਤੇ ਚੱਕ ਹੋਣ ਦੇ ਕਰਕੇ।
ਜੀ ਜੀ।
ਤੇ ਆਪਾਂ ਨੂੰ ਹੁਣ ਸੀਤੇ ਜਿੱਦਾਂ ਮਤਲਬ ਕਿ ਮਾਰਚ ਤੱਕ, ਅਪ੍ਰੈਲ ਤੱਕ ਨਹੀਂ ਮਿਲਦੇ ਪਏ ਹੈਗੇ।
ਹੁਣ ਫੇਰ ਇਹਨਾਂ ਨੇ ਉਹੀ ਸਿਸਟਮ ਕਰਤਾ।
ਹਾਂਜੀ, ਹੁਣ ਅਸੀਂ ਇੱਥੇ ਦੇਖਦੇ ਪਏ ਆ, ਕਹਿੰਦੇ ਆ ਕਿ ਸ਼ਾਇਦ ਸ਼ਾਮ ਨੂੰ ਦਿੰਦੇ ਆ ਜਾਂ ਸੀਤੇ, ਬਟ ਹਾਂਜੀ, ਪਰ ਹਾਲੇ ਤੱਕ ਉਹਨਾਂ ਨੇ ਅੰਦਰ ਤੇ ਦੇਖਦੇ ਆ, ਪਰ ਉਹ ਕੋਈ ਗੱਲਬਾਤ ਮਿਲਨੇ ਆ ਜਾਂ ਨਹੀਂ ਮਿਲਨੇ ਆ, ਮਤਲਬ ਵੀ ਉਸ ਚੀਜ਼ ਦੇ ਬਾਰੇ ਕੁਛ ਨਹੀਂ ਸਾਨੂੰ ਦੱਸ ਰਿਹਾ।
ਸ਼ਾਮ ਨੂੰ।
ਸਾਰੇ ਇੱਦਾਂ ਦੇਖੋ ਦੇਖੀ ਭਰਾ ਸਾਰੇ ਬੈਠੇ ਆ ਕਿ ਸ਼ਾਇਦ ਕੋਈ ਗੱਲਬਾਤ ਬਣ ਜਾਵੇ।
ਜੀ ਜੀ ਜੀ। ਤੇ ਤੁਸੀਂ ਕਿੱਥੋਂ ਆਏ ਆ?
ਅਸੀਂ ਭਾਜੀ ਜਰੋਨਾ ਤੋਂ ਆਏ ਹਾਂ ਜੀ।
ਯਾਰ, ਜਰੋਨਾ ਤੋਂ ਦੂਰੋਂ ਆਏ ਆ ਹਨਾ?
ਹਾਂਜੀ ਭਾਜੀ, ਅਸੀਂ ਸਵੇਰੇ ਸਵੇਰੇ ਭਾਜੀ ਅਸੀਂ 11 ਕੁ ਵਜੇ ਚੱਲੇ ਸੀ, ਆ ਹੁਣੇ ਮੈਨੂੰ ਅੱਧਾ ਘੰਟਾ ਹੋਇਆ ਆ।
ਸਾਰੇ ਭਰਾ ਹੀ ਦੂਰੋਂ ਆਏ ਲੱਗਦੇ ਆ। ਅੱਛਾ।
ਬਸ ਇੱਦਾਂ ਟ੍ਰੇਨਾਂ ਬਦਲਦੇ ਬਦਲਦੇ ਇੱਥੇ ਤੱਕ ਪਹੁੰਚ ਗਏ ਹਾਂ।
ਤੇ ਇਹ ਪਤਾ ਕਿਉਂ ਹੋਇਆ? ਪਹਿਲਾਂ ਜਿਹੜੇ ਸਾਡੇ ਭਰਾ ਇੱਥੇ ਜ਼ਿਆਦੇ ਆਏ ਸੀ ਨਾ, ਉਹਨਾਂ ਨੇ ਕਰਤਾ ਕਰਾਊਡ ਇੱਥੇ।
ਹਾਂਜੀ।
ਇੱਥੇ ਰਾਹ ਬੰਦ ਕੀਤੇ, ਪੁਲਿਸ ਨੇ ਕਰਾਏ ਆ। ਪਹਿਲਾਂ ਕੰਮ ਇਹਨਾਂ ਦਾ ਆਪਣਾ ਨਾਰਮਲ ਹੋ ਗਿਆ, ਟੋਕਨ ਲੈ ਕੇ ਗੱਲ ਬਣਦੀ ਸੀ, ਬੰਦਾ ਸਿੱਧਾ ਆ ਜਾਂਦਾ ਸੀ, ਟੋਕਨ ਲੈਂਦਾ, ਤੁਹਾਨੂੰ ਅਪਾਇੰਟਮੈਂਟ ਦੇ ਦਿੰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਜਿਹੜਾ ਇਹਨਾਂ ਨੇ ਫੇਰ ਕਰਤਾ ਵੀ ਤੁਸੀਂ ਕਹਿੰਦੇ ਵੀ ਹੁਣ ਕਹਿੰਦੇ ਆਨਲਾਈਨ ਫੇਰ ਲਾਓ, ਨਹੀਂ ਤਾਂ।
ਉਹ ਭਾਜੀ ਗੱਲ ਪਤਾ ਕੀ ਆ, ਹੁਣ ਜਿੱਦਾਂ ਅਸੀਂ ਹੁਣ ਆਏ ਆ, ਠੀਕ ਆ ਜੀ, ਹੁਣ ਜੇ ਕੋਈ ਸਵੇਰ ਨੂੰ ਆ ਕੇ ਕਵੇ ਕਿ ਅਸੀਂ ਤੁਹਾਡੇ ਤੋਂ ਮੂਹਰੇ ਲੱਗਣਾ, ਤੇ ਫਿਰ ਦੂਸਰੇ ਬੰਦੇ ਨੂੰ ਤਾਂ ਗੁੱਸਾ ਆਊਗਾ ਕਿ ਮੈਂ ਰਾਤ ਦਾ ਇੱਥੇ ਬੈਠਾ ਆ ਜਾਂ ਕਿੱਦਾਂ ਵੀ ਕਹਿ ਲਓ ਖਰਾਬ ਹੋਇਆ।
ਜੀ।
ਫਿਰ ਇਸ ਚੀਜ਼ ਤੋਂ ਭਾਜੀ ਲੜਾਈ ਝਗੜਾ ਹੁੰਦਾ ਹੈ।
ਹਾਂ ਹਾਂ। ਨਹੀਂ, ਇਹ ਚੀਜ਼ਾਂ ਇੱਥੇ ਕਰਦੇ ਆ ਮੁੰਡੇ।
ਇੱਦਾਂ ਹੀ ਭਾਜੀ ਫਿਰ ਅੱਗੇ ਤੋਂ ਅੱਗੇ ਇੱਦਾਂ ਆਉਂਦੇ ਤੇ ਫਿਰ ਉਸ ਚੀਜ਼ ਦੇ ਨਾਲ ਫਿਰ ਲੜਾਈ ਹੁੰਦੀ। ਤੁਹਾਨੂੰ ਪਤਾ ਵੀ ਇਹ ਚੀਜ਼ ਨੂੰ ਇਹ ਤਾਂ ਬਰਦਾਸ਼ਤ ਕਰਦੇ ਨੇ ਕਿ ਮਤਲਬ ਕਿ ਸਾਡਾ ਸਿਸਟਮ ਜਾਂ ਸਾਡੇ ਰੂਲ ਖਰਾਬ ਕਰਦੇ ਆ। ਉਸ ਚੀਜ਼ ਦੇ ਨਾਲ ਇੱਕ ਬੰਦੇ ਦੀ ਕੀਤੀ ਫਿਰ ਹੁਣ ਸਾਰੇ ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਸਵੇਰੇ ਦਾ ਬਹੁਤ ਜ਼ਿਆਦਾ ਕਰਾਊਡ ਸੀਗਾ, ਅੱਜ ਤੋਂ 4 ਘੰਟੇ ਪਹਿਲਾਂ ਉਹ ਪਿੱਛੇ ਤੱਕ ਕਹਿੰਦੇ ਲਾਈਨਾਂ ਲੱਗੀਆਂ ਹੋਈਆਂ ਸੀ।
ਹਾਂ ਹਾਂ ਹਾਂ। ਸਾਰੇ ਭੁਗਤਦੇ ਆ। ਓਏ ਰੱਬਾ ਰੱਬਾ ਰੱਬਾ। ਤੇ ਸਾਡੇ ਬੰਦੇ ਮਤਲਬ ਇੱਥੇ ਸੂਤ ਨਹੀਂ ਆਉਂਦੇ ਹਜੇ ਵੀ। ਇੱਕ ਇੱਥੇ ਕਈ ਬੰਦੇ ਇਹ ਵੀ ਕਹਿੰਦੇ ਆ ਵੀ ਬਾਹਰੋਂ ਬੰਦੇ ਆਉਂਦੇ ਆ, ਕੋਈ ਕੋਈ ਬੰਦੇ ਸਿਆਣੇ ਆਉਂਦੇ ਆ, ਨਾਲ ਕੁੜੀਆਂ ਲਿਆਉਂਦੇ, ਮੁੰਡੇ ਲਿਆਉਂਦੇ, ਡਾਇਰੈਕਟ ਅੰਦਰ ਵੜ ਜਾਂਦੇ, ਇਹ ਵੀ ਕਰਦੇ ਆ।
ਇਹ ਤਾਂ ਹੁਣ ਭਾਜੀ ਪਤਾ ਨਹੀਂ ਆ, ਮੈਂ ਵੀ ਹੁਣੇ ਆਇਆ।
ਇਹ ਹੁਣੇ ਮੁੰਡੇ ਆਏ ਸੀ ਤਾਂ ਹੀ ਮੈਂ ਵੀਡੀਓ ਬਣਾਉਣ ਆਇਆ। ਮੈਂ ਕਿਹਾ ਮਾਹੌਲ ਕੀ ਮੈਂ ਵੇਖਿਆ, ਪਹਿਲਾਂ ਤਾਂ ਮੈਂ ਆਉਣਾ ਨਹੀਂ ਸੀ।
ਹਾਂਜੀ ਹਾਂਜੀ।
ਉਹ ਕਹਿੰਦੇ ਭਾਜੀ ਐਂ ਕਰਦੇ ਆ ਬੰਦੇ ਸਾਡੇ ਜਾਂਦੇ ਆ ਤੇ ਦੂਜੇ ਬੰਦੇ ਕਈ ਜਣੇ ਕੋਈ ਗੱਲਬਾਤ ਆ ਜਾਂ ਜਿਵੇਂ ਮਰਜ਼ੀ ਬੰਦੇ ਅੰਦਰ ਵੜ ਜਾਂਦੇ।
ਹਾਂਜੀ ਹਾਂਜੀ। ਜੇ ਹੁਣ ਆਪਾਂ ਭਾਜੀ ਵਕੀਲ ਦੇ ਕੋਲ ਕਰਾਉਂਦੇ ਆ, ਉਹ ਕਹਿੰਦੇ ਕਿ ਜੇ ਤੁਹਾਡੀ ਇੰਡੀਆ ਵਾਲੀ Pcc ਆਉਂਦੀ ਆ, ਉਹ ਤੁਹਾਨੂੰ ਰਿਕੁਆਇਰਮੈਂਟ ਆ, ਫੇਰ ਆਪਾਂ ਮਤਲਬ ਕਿ ਤੁਹਾਡੀ ਔਨਲਾਈਨ ਅਪਲਾਈ ਕਰ ਸਕਦੇ ਆ।
ਹਾਂ ਜੀ।
ਹੁਣ ਇੰਡੀਆ ਵਾਲੀਆਂ ਜਿੱਦਾਂ ਵੈਰੀਫਿਕੇਸ਼ਨ ਹੋ ਗਈਆਂ ਆ, ਹੁਣ ਪਟਿਆਲਾ ਗਈਆਂ ਆ, ਫਿਰ ਉੱਥੋਂ ਟੈਸਟ ਹੋਊਗੀ, ਫੇਰ ਆਊਗੀ, ਫੇਰ ਆਪਣਾ ਆਮ 15 ਦਿਨ ਲੰਘ ਜਾਣੇ ਆ, ਫਿਰ ਮਾਰਚ ਰਹਿ ਗਿਆ ਇੱਕ ਮਹੀਨਾ, ਫਿਰ ਮੁੜ ਕੇ ਕਹਿੰਦੇ ਕਿ ਇਹ ਵੀ ਮਹੀਨੇ ਤੋਂ ਪਲੱਸ ਹੀ ਲਾਉਂਦੇ ਪਏ ਆ।
ਹਾਂ ਹਾਂ। ਜੀ। ਹਾਂ ਜੀ। ਆਹੋ, ਟਾਈਮ ਇੰਝ ਹੀ ਲੱਗਦਾ,
ਤੇ ਫਿਰ ਭਾਜੀ ਫਿਰ ਉਸ ਚੀਜ਼ ਦੇ ਵਿੱਚ ਫਿਰ ਔਖਾ ਹੋ ਜਾਣਾ ਫਿਰ ਭਾਜੀ।
ਘਾਟਾ ਹੀ ਆ। ਠੀਕ ਠੀਕ। ਤੇ ਹੁਣ
ਹੁਣ ਤਾਂ ਇਹ ਹੁਣ ਸਾਡੀ ਇੰਡੀਅਨ ਐਮਬੈਸੀ ਨੂੰ ਵੀ ਚਾਹੀਦਾ ਕਿ ਇਸ ਚੀਜ਼ ਦੇ ਬਾਰੇ ਥੋੜ੍ਹਾ ਜਿਹਾ ਗੌਰ ਕਰੇ ਕਿ ਮਤਲਬ ਕਿ ਬੰਦੇ ਇੱਦਾਂ ਆ ਰਹੇ ਆ ਕਿ ਕਿਉਂਕਿ ਕਹਿੰਦੇ ਕਿ ਇਹਨਾਂ ਨੇ ਮਤਲਬ ਕਿ ਜਦੋਂ ਮੀਟਿੰਗ ਕੀਤੀ ਸੀ, ਇਹ ਕਹਿੰਦੇ ਸੀ ਕਿ ਮਤਲਬ ਕਿ ਅਸੀਂ ਥੋੜ੍ਹਾ ਆਪਣੇ ਅੰਦਰ ਜਿਹੜਾ ਸਿਸਟਮ ਆ ਥੋੜ੍ਹੇ ਪਰਸਨ ਹੋਰ ਵਧਾਵਾਂਗੇ, ਪਰ ਸੁਣਨ ਵਿੱਚ ਸਾਰੇ ਆਪਣੇ ਗਰੁੱਪ ਵੀ ਬਣੇ ਹੋਏ ਇੱਥੇ, ਉਹਨਾਂ ਵਿੱਚ ਥੱਲੇ ਕਮੈਂਟ ਇਹੀ ਆਉਂਦੇ ਆ ਕਿ ਮਤਲਬ ਕਿ ਜੋ ਪਹਿਲਾਂ ਦਾ ਸਿਸਟਮ ਸੀਗਾ ਉਹ ਹੀ ਆ, ਨਾ ਇਹਨਾਂ ਨੇ ਕੋਈ ਬੰਦਾ ਵਧਾਇਆ ਆ ਤੇ ਨਾ ਹੀ ਮਤਲਬ ਕਿ ਅੰਦਰ ਸਟਾਫ ਉਹੀ ਆ ਕਿ ਸਲੋ ਹੀ ਕੰਮ ਕਰਦਾ, ਨਾ ਕਿਸੇ ਸੁਣਵਾਈ ਹੁੰਦੀ ਆ, ਜੋ ਪਿੱਛੇ ਵਾਲਾ ਸਿਸਟਮ ਸੀਗਾ ਉਹੀ ਚੱਲ ਰਿਹਾ ਉਹ ਵਾਲਾ।
ਹਾਂ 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 ਹਾਂ। ਜੀ ਜੀ ਜੀ। ਤੇ ਨਾ ਸਟਾਫ ਵੀ ਉਵੇਂ ਹੀ ਆ ਸਾਰਾ। ਜੀ ਜੀ ਜੀ। ਜੀ ਜੀ ਜੀ। ਮਤਲਬ ਕਿ ਸਾਡੇ ਭਰਾ ਇੰਨੇ ਖੱਜਲ ਹੁੰਦੇ ਆ, ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਕਿਉਂਕਿ ਗਵਰਨਮੈਂਟ ਨੇ ਲੀਗਲ ਪ੍ਰੋਸੈਸ ਕੀਤਾ ਹੋਇਆ, ਕੋਈ ਵਿਚਾਰੇ ਧੱਕੇ ਨਾਲ ਨਹੀਂ ਖੜੇ, ਗਲਤ ਨਹੀਂ ਖੜੇ, ਤੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ।
ਚਾਹੀਦੀ ਆ। ਕੀਤਾ ਹੋਇਆ।
ਮੈਂ ਉਹ ਭਰਾਵਾਂ ਨੂੰ ਵੀ ਬੇਨਤੀ ਕਰਦਾ ਜੇ ਵੀਡੀਓ ਵੇਖਦੇ ਆ, ਯਾਰ ਆਪਾਂ ਜੇ ਇੱਥੇ ਆਉਂਦੇ ਆ, ਆਪਾਂ ਰੂਲ ਨੂੰ ਫੋਲੋ ਕਰਕੇ ਲਾਈਨਾਂ 'ਚ ਲੱਗੀਏ, ਕਿਉਂਕਿ ਹਰ ਬੰਦਾ ਲਾਈਨ 'ਚ ਲੱਗ ਕੇ ਆਪਦੀ ਮਿਹਨਤ ਕਰਦਾ ਤੇ ਬੰਦਾ ਹਰੇਕ ਹੀ ਥੱਕਦਾ, ਰੋਟੀ ਤੋਂ ਭੁੱਖਾ, ਪਾਣੀ ਤੋਂ ਪਿਆਸਾ ਬੰਦਾ ਇੱਥੇ ਖੜਾ ਹੁੰਦਾ। ਜੇ ਕੋਈ ਬੰਦਾ ਪਿੱਛੋਂ ਆ ਕੇ ਮੂਹਰੇ ਲੱਗ ਜਾਂਦਾ ਤੇ ਬੜਾ ਹੀ ਦੁੱਖ ਲੱਗਦਾ ਉਹ ਗੱਲ ਦਾ। ਜਿਵੇਂ ਹੁਣ ਵੀਰਾ ਮਲਕੀਤ ਆ, ਇੱਥੇ ਵੇਖਿਆ ਮੈਂ, ਤੇ ਵੀਰਾ ਜਰੋਨੇ ਤੋਂ ਆ ਕੇ ਬੈਠਾ, ਬੈਗ ਨਾਲ ਆ ਉਹਦਾ ਕਿੰਨਾ ਕੁਛ, ਤੇ ਭੁੰਜੇ ਬੈਠੇ ਵਿਚਾਰੇ ਗੱਲਾਂ ਮਾਰੀ ਜਾਂਦੇ ਆ। ਇੰਝ ਠੀਕ ਨਹੀਂ ਲੱਗਦਾ। ਤੇ ਜੇ ਅਸੀਂ ਆਪ ਹੀ ਨਾ ਖੜਾਂਗੇ ਤੇ ਸਾਡੇ ਨਾਲ ਕਿਹਨੇ ਖੜਨਾ? ਸਾਨੂੰ ਇਹ ਰਿਸਪੈਕਟ ਕਰਨੀ ਚਾਹੀਦੀ ਰੂਲ ਦੀ, ਸਾਡੇ ਭਰਾਵਾਂ ਦੀ ਕਰਨੀ ਚਾਹੀਦੀ ਆ।
ਤਾਂ ਹੁਣ ਤੁਹਾਡੀ ਵੀਡੀਓ ਰਾਹੀਂ ਇਹ ਚਾਹੁੰਦੇ ਆ ਕਿ ਇੰਡੀਅਨ ਐਮਬੈਸੀ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਮਤਲਬ ਕਿ ਇਹਦਾ ਸਾਡਾ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਆਹ ਥੋੜ੍ਹੇ ਕੁ ਦਿਨ ਇਹ ਆ ਤੇ ਇੱਕ ਮਹੀਨਾ ਅਗਲਾ ਹੈ ਸਾਡੇ ਕੋਲ, ਵੀ ਇਹ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਕੇ ਵੀ ਸਾਨੂੰ ਚਲੋ ਇੱਧਰਲੀ ਸਰਕਾਰ ਨੇ ਸਾਨੂੰ ਇਸ ਚੀਜ਼ ਦੀ ਓਪਰਚੁਨਿਟੀ ਦਿੱਤੀ ਆ ਤੇ ਇਹਨਾਂ ਨੂੰ ਵੀ ਸਾਡੇ ਨਾਲ ਸਹਿਯੋਗ ਦੇਣਾ ਚਾਹੀਦਾ ਆ ਕਿ ਜੋ ਸਾਡੇ ਹੁਣ ਹੱਕ ਬਣਦੇ ਹੈਗੇ ਆ, ਹੁਣ ਸਾਨੂੰ ਮਿਲਣੇ ਚਾਹੀਦੇ ਆ ਤੇ ਇਹਨਾਂ ਨੂੰ ਥੋੜ੍ਹਾ ਐਕਟਿਵ ਜਿਹੇ ਹੋ ਕੇ ਆਪਣਾ ਸਟਾਫ ਹੋਰ ਵਧਾ ਕੇ ਇਸ ਚੀਜ਼ ਨੂੰ ਸਾਨੂੰ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਪ੍ਰੋਵਾਈਡ ਕਰਨਾ ਚਾਹੀਦਾ ਕਿ ਸਾਨੂੰ ਵੀ ਇੱਦਾਂ ਆਉਣ ਜਾਣ ਵਿੱਚ ਦਿੱਕਤ ਨਾ ਹੋਵੇ, ਕਿਉਂਕਿ ਹੁਣ ਅੱਜ ਦੇ ਅਸੀਂ ਆਏ ਹਾਂ, ਮੈਂ ਅੱਜ ਵੀ ਕੰਮ ਛੱਡ ਕੇ ਆਇਆ, ਕੱਲ੍ਹ ਨੂੰ ਵੀ ਕੰਮ 'ਤੇ ਨਹੀਂ ਜਾਣਾ ਹੈਗਾ ਤੇ 2 ਦਿਨ ਇਹ ਗਿਆ, ਫਿਰ ਮੁੜ ਕੇ ਰਾਸਤੇ ਵਿੱਚ ਸਵੇਰ ਦੇ ਅਸੀਂ 11 ਵਜੇ ਚੱਲੇ ਹੋਏ ਆ।
ਜੀ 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 ਜੀ। ਜੀ। ਜੀ।
ਹੁਣ ਰਾਤ ਦੇਖਦੇ ਹਾਂ ਵੀ ਕਿੱਦਾਂ ਸਾਡਾ ਸਿਸਟਮ ਚੱਲੂਗਾ। ਕਹਿੰਦੇ ਆ ਕਿ ਸਵੇਰੇ 9 ਵਜੇ ਤੋਂ 1 ਵਜੇ ਤੱਕ ਸੀਟੇ ਦਿੰਦੇ ਆ ਉਹ ਅਗਲੀ ਅਪਾਇੰਟਮੈਂਟ। ਤੇ ਹੁਣ ਬਾਕੀ ਦੇਖਦੇ ਹਾਂ, ਬਾਕੀ ਹੁਣ ਸਾਰੇ ਖੜ੍ਹੇ ਆ, ਸਾਰੇ ਭਰਾਵਾਂ ਦੇ ਨਾਲ ਹੀ ਆ।
ਤੇ ਅੱਜ ਜੀ, ਤੇ ਅੱਜ ਤੁਸੀਂ ਹੁਣ ਵਾਪਸ ਜਾਓਗੇ?
ਨਹੀਂ ਭਾਜੀ, ਅਸੀਂ ਅੱਜ ਰਾਤ ਹੁਣ ਇੱਥੇ ਰੁਕਾਂਗੇ ਜੀ।
ਕਿੱਥੇ ਰਹੋਗੇ ਤੁਸੀਂ?
ਦੇਖਦੇ ਭਾਜੀ, ਹੁਣ ਆਹ ਦੇਖੋ ਸਮਾਨ ਸਾਡੇ ਕੋਲ ਹੀ ਆ, ਨਾਲ ਲੈ ਕੇ ਆਏ ਆ। ਸਹੀ ਆ ਜੀ, ਹੁਣ ਦੇਖਦੇ ਆ ਵੀ ਆਪਾਂ।
ਇਹ ਸਮਾਨ ਜੇ ਤੁਸੀਂ ਦੱਸ ਸਕਦੇ ਕਾਹਤੋਂ ਨਾਲ ਲਿਆਏ ਆ?
ਭਾਜੀ ਇਸ ਕਰਕੇ ਅਸੀਂ ਕਹਿੰਦੇ ਸੀ ਕਿ ਮਤਲਬ ਕਿ ਸਵੇਰ ਨੂੰ ਟੋਕਨ ਮਿਲਦੇ ਆ ਤੇ ਅਸੀਂ ਇਸ ਕਰਕੇ ਆਏ ਸੀ ਵੀ ਸਵੇਰ ਨੂੰ ਟਾਈਮ ਦੇ ਨਾਲ ਸਾਨੂੰ ਟੋਕਨ ਮਿਲ ਜਾਊਗਾ, ਸਾਡੀ ਵਾਰੀ ਲੱਗ ਜਾਊ। ਪਰ ਆਹ ਕਹਿੰਦੇ ਕਿ ਆਹ ਇੱਦਾਂ ਥੋੜ੍ਹੇ ਕੁ ਦਿਨ ਪਹਿਲਾਂ ਝਗੜਾ ਹੋਣ ਦੇ ਕਰਕੇ ਸ਼ਾਇਦ ਇਹਨਾਂ ਨੇ ਹੁਣ ਉਹ ਟੋਕਨ ਦੇਣੇ ਬੰਦ ਕਰ ਦਿੱਤੇ।
ਗਲਤ ਆ, ਗਲਤ ਆ। ਮੈਂ ਇਹ ਚੀਜ਼ ਨੂੰ ਕਹਿੰਦਾ ਵੀ ਜਿਹੜਾ ਹੁਣ ਜਾਂ ਤਾਂ ਜਿਹੜੀ ਸਿਸਟਮ ਕੀਤਾ ਉਹ ਹੋਣਾ ਚਾਹੀਦਾ, ਜੇ ਉਹ ਨਹੀਂ ਹੁੰਦਾ ਤੇ ਸਾਡੇ ਭਰਾਵਾਂ ਨੂੰ ਖੱਜਲ ਕਿਉਂ ਕਰਦੇ ਆ? ਤੇ ਨਾਲ ਜਿਹੜੇ ਬੰਦੇ ਸਾਡੇ ਲਾਈਨਾਂ ਚ ਆ ਕੇ ਮੁੰਡੇ ਖੜੇ ਜਿਹੜੇ ਮੂਹਰੇ ਆਉਂਦੇ ਆ ਨਾ, ਉਹ ਵੱਡਾ ਦੁੱਖ ਆ, ਕਿਉਂਕਿ ਬੰਦਾ ਬੜਾ ਦੁਖੀ ਹੋ ਕੇ ਖੜਦਾ। ਮੈਂ ਹੁਣ ਤੁਹਾਡੀਆਂ ਸ਼ਕਲਾਂ ਵੇਖਦਾ, ਭਾਵੇਂ ਵੀਡੀਓ ਬਣਨੀ ਆ ਜਾਂ ਨਹੀਂ ਬਣਨੀ, ਮੈਨੂੰ ਤੁਹਾਡੇ ਵੱਲ ਵੇਖ ਕੇ ਆਪਦੇ ਆਪ ਨੂੰ ਮਹਿਸੂਸ ਹੁੰਦਾ ਵੀ ਸਾਡੇ ਬੰਦੇ, ਸਾਡੇ ਭਰਾ ਕਿੰਨੇ ਔਖੇ, ਕਿਸੇ ਦੇ ਮੂੰਹ ਤੇ ਖੁਸ਼ੀ ਨਹੀਂ, ਵਿਚਾਰੇ ਪਰੇਸ਼ਾਨ ਖੜੇ ਆ।
ਕਿਉਂਕਿ ਭਾਜੀ ਸਮਾਂ ਥੋੜ੍ਹਾ ਰਹਿ ਗਿਆ, 3 ਮਹੀਨੇ ਇਹਨਾਂ ਨੇ ਕਿਹਾ। ਜੇ ਹੁਣ ਮੰਨ ਲਓ ਸਾਨੂੰ ਮਾਰਚ ਦਾ ਦਿੰਦੇ ਹੈਗੇ, ਅਪ੍ਰੈਲ ਦੇ ਵਿੱਚ ਜਾਂ ਅਪ੍ਰੈਲ ਮਈ ਦੇ ਸਟਾਰਟਿੰਗ ਵਿੱਚ ਸਾਨੂੰ ਇਹ ਚੀਜ਼ ਮਿਲੂਗੀ ਤੇ ਮਤਲਬ ਕਿ ਸਾਡੇ ਕੋਲ ਹੋਰ ਪਤਾ ਨਹੀਂ ਬਾਅਦ ਵਿੱਚ ਇਹਨਾਂ ਨੇ ਕਿਸੇ ਚੀਜ਼ ਦਾ ਫਾਲਤਾ ਪਾ ਦਿੰਦੇ ਆ।
ਹਾਂ ਹਾਂ ਹਾਂ
ਸਹੀ ਆ ਭਾਜੀ, ਫਿਰ ਉਸ ਚੀਜ਼ ਦੇ ਵਿੱਚ ਮਤਲਬ ਕਿ ਸਾਡੇ ਕੋਲ ਟਾਈਮ ਬਹੁਤ ਘੱਟ ਆ, ਹੈ ਨਾ ਜੀ।
ਜੀ।
ਅਸੀਂ ਠੀਕ ਹੈ ਭਾਜੀ।
ਤੇ ਕੋਈ ਨਹੀਂ ਮਲਕੀਤ ਬਾਈ, ਮੈਂ ਜਿੰਨੇ ਜੋਗਾ ਹੋਇਆ ਤੇ ਮੈਂ ਗੱਲ ਇਹ ਲੋਕਾਂ ਤੱਕ ਵੀ ਪਹੁੰਚਾਉਣਾ ਤੇ ਇੰਡੀਅਨ ਐਮਬੈਸੀ ਵੀ ਵੇਖੂਗੀ ਤੇ ਸਾਡੀ ਇੱਕ ਦੂਜੇ ਜਿਹੜੇ ਬੰਦੇ ਮੋਢੀ ਉਹ ਵੀ ਵੇਖਣਗੇ, ਜਿਹੜੀ ਪ੍ਰੋਬਲਮ ਆਉਂਦੀ ਸਾਡੀ ਇੱਥੇ ਤੇ ਉਹਦਾ ਹੱਲ ਕੀਤਾ ਜਾਊਗਾ ਨਾ।
ਹਾਂਜੀ ਹਾਂਜੀ, ਅਸੀਂ ਤਾਂ ਹਾਂਜੀ ਹਾਂਜੀ, ਬਿਲਕੁਲ ਭਾਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ।
ਤੇ ਨਾਲੇ ਜਿਹੜੇ ਸਾਡੇ ਭਰਾ ਆਉਂਦੇ ਆ ਉਹਨਾਂ ਨੂੰ ਵੀ ਪਤਾ ਲੱਗੇ ਇੱਥੇ ਕੀ ਹੁੰਦਾ।
ਬਿਲਕੁਲ ਭਾਜੀ, ਕਿਉਂਕਿ ਖੱਜਲ ਖੁਆਰੀ ਬਹੁਤ ਜ਼ਿਆਦਾ ਆ ਤੇ ਬੰਦੇ ਜਿੱਦਾਂ ਕਹਿ ਲਓ ਵੀ ਨਹੀਂ ਸਮਝਦੇ ਕਿ ਦੂਸਰੇ ਬੰਦੇ ਦੀ ਪ੍ਰੋਬਲਮ ਹੈਗੀ ਹੈ ਨਾ, ਤੇ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ ਆ।
ਐਵੇਂ ਹੁਣ ਜੀ ਹਾਂ
ਸਹੀ ਆ ਜੀ, ਰਲ ਮਿਲ ਕੇ ਸਾਰਿਆਂ ਨੂੰ, ਕਿਉਂਕਿ 10 ਮਿੰਟ ਨਾਲ 5 ਮਿੰਟ ਦਾ ਫਰਕ ਨਹੀਂ ਪੈਂਦਾ ਹੈਗਾ ਭਾਜੀ।
ਨਹੀਂ ਪੈਂਦਾ।
ਸਹੀ ਆ। ਮੁੜ ਕੇ ਹੁਣ ਜਿੱਦਾਂ ਹੁਣ ਆਹ ਹੁਣ ਖੜੇ ਆ, ਜੇ ਸ਼ਾਇਦ ਕਹਿੰਦੇ ਕਿ 200 ਕੁ 300 ਟੋਕਨ ਡੇਲੀ ਦਿੰਦੇ ਸੀਗੇ, ਫਾਈਲਾਂ ਸਬਮਿਸ਼ਨ ਹੁੰਦੀਆਂ ਸੀਗੀਆਂ, ਪਰ ਉਹ ਹੁਣ ਚੀਜ਼ ਹੁਣ ਲੜਾਈ ਝਗੜੇ ਕਰਨ ਬੰਦ ਕੀਤੀ, ਪੁਲਿਸ ਵੀ ਇੱਥੇ ਆਈ ਸੀਗੀ, ਉਹਦੇ ਨਾਲ ਉਹ ਤਾਂ ਭਾਵੇਂ ਕਰਾ ਵੀ ਗਏ ਕੰਮ ਕਿ ਨਹੀਂ ਕਰਾ ਕੇ ਗਏ ਹੈਗੇ, ਪਰ ਜਿਹੜੇ ਦੂਸਰੇ ਬੰਦੇ ਹੁਣ ਉਹ ਸਾਰੇ ਖਰਾਬ ਹੋਣ ਲੱਗ ਗਏ ਆ ਜੀ।
ਹਾਂ ਜੀ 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 ਜੀ।
ਸਹੀ ਆ ਭਾਜੀ।
ਇਹ ਗੱਲ ਗਲਤ ਹੋਈ ਆ। ਪਹਿਲਾਂ ਸਾਡਾ ਸੌਖਾ ਹੋ ਗਿਆ, ਸਾਡੇ ਬੰਦੇ ਆਪ ਹੀ ਕੁਛ ਵਿੱਚੋਂ, ਸਾਰੇ ਨਹੀਂ ਸਾਡੇ ਭਰਾ ਗਲਤ, ਕੋਈ ਬੰਦੇ ਹੁੰਦੇ ਜਿਹੜੇ ਸਿਸਟਮ ਖਰਾਬ ਕਰਦੇ ਆ। ਤੇ ਮਲਕੀਤ ਬ੍ਰਦਰ, ਤੁਹਾਡੀ ਵੀਡੀਓ ਮੈਂ YouTube ਤੇ ਪਾ ਦਾਂ ਤੇ ਵੀਡੀਓ ਪਾਉਂਗਾ ਤੇ thank you ਤੁਹਾਡਾ, ਧੰਨਵਾਦ।
ਬਿਲਕੁਲ ਭਾਜੀ,
ਜੇਕਰ ਜਿੰਨੇ ਜੋਗਾ ਹੋਇਆ ਤੁਹਾਡਾ ਭਰਾ।
ਤੁਹਾਡਾ ਧੰਨਵਾਦ ਭਾਜੀ, ਤੁਸੀਂ ਇੱਥੇ ਆਉਂਦੇ ਹੈਗੇ ਆ, ਟਾਈਮ ਕੱਢਦੇ ਆ, ਸਪੋਰਟ ਕਰਦੇ ਆ ਭਾਜੀ, ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਹਰ ਇੱਕ ਬੰਦੇ ਕੋਲ ਬਾਹਰ ਟਾਈਮ ਤਾਂ ਹੈ ਨਹੀਂਗਾ, ਪਰ ਤੁਸੀਂ ਕੱਢ ਕੇ ਟਾਈਮ ਫਿਰ ਵੀ ਆਉਂਦੇ ਆ, ਅਸੀਂ ਤੁਹਾਡਾ ਵੀ, ਕਿਉਂਕਿ ਇਸ ਵੀਡੀਓ ਨਾਲ ਬਹੁਤ ਮਤਲਬ ਕਿ indian embassy ਵਾਲੇ ਵੀ ਕੋਈ ਨਾ ਕੋਈ ਵੀਰ ਭਰਾ ਦੇਖੂਗਾ ਹੀ, ਉਹਦਾ ਵੀ ਥੋੜ੍ਹਾ ਮਨ ਸਮੱਤਿਆ ਪਵੇ ਕਿ ਮਤਲਬ ਸਾਰੇ ਖੱਜਲ ਖੁਆਰ ਹੋ ਰਹੇ ਆ ਤੇ ਅਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਰੀਏ, ਸਹੀ ਤਰੀਕੇ ਨਾਲ ਕਰੀਏ ਕਿ ਇਹਨਾਂ ਦਾ ਬਣਦਾ ਜੋ ਵੀ ਹੈਗਾ ਬਣਾ ਕੇ ਦਈਏ ਤੇ ਇਹਨਾਂ ਨੂੰ ਆਪਣੇ ਪੇਪਰ ਜਮ੍ਹਾਂ ਕਰਵਾਉਣ ਭਾਜੀ।
ਜੀ ਜੀ ਜੀ। ਨਹੀਂ ਹੈ, ਨਹੀਂ ਹੈ। ਜੀ ਜੀ ਲੋਕਾਂ ਨੂੰ ਜੀ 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 ਜੀ।
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
ਤੁਹਾਡਾ ਹੀ ਮਲਕੀਤ ਬ੍ਰਦਰ, ਤੁਸੀਂ ਪਛਾਣਿਆ, ਭਰਾ ਪਛਾਣਦੇ ਤੇ ਬੜੀ ਖੁਸ਼ੀ ਹੁੰਦੀ ਹੈ।
ਓਕੇ ਭਾਜੀ, ਓਕੇ ਭਾਜੀ।
Thank you ਤੁਹਾਡਾ।
ਓਕੇ।
ਓਕੇ ਮੇਰਾ ਭਰਾ।
ਦੱਸਿਓ ਕੀ ਸਿਸਟਮ ਆ ਹੁਣ ਇੱਥੇ, ਸਮਝਾਇਓ ਮੈਨੂੰ।
ਐਕਚੁਅਲੀ ਭਾਜੀ ਗੱਲ ਇਦਾਂ ਹੈਗੀ ਆ ਕਿ ਜਿੱਦਾਂ ਆਪਣਾ ਇਹ ਇੰਡੀਅਨ BLS ਦਾ ਆਫਿਸ ਹੈਗਾ, ਇਹਨਾਂ ਨੇ ਸੀਤੇ ਆਨਲਾਈਨ ਕਲੋਜ਼ ਕਰ ਦਿੱਤੇ ਹੋਏ ਆ।
ਜੀ ਜੀ ਜੀ
ਮੈਡਰਿਡ ਦੇ ਸੀਤੇ ਔਨ ਆ ਤੇ ਇਹਨਾਂ ਨੇ ਕਲੋਜ਼ ਆ।
ਜੀ
ਮੇਰੀ ਇਹ ਰਿਕਵੈਸਟ ਆ ਵੀ ਇਹਨਾਂ ਨੂੰ ਸੀਤੇ ਖੋਲਣੇ ਚਾਹੀਦੇ ਆ, ਕਿਉਂ ਸਵੇਰੇ ਆ ਕੇ ਇੱਥੇ ਅਸੀਂ ਲੰਬੀਆਂ ਲੰਬੀਆਂ ਲਾਈਨਾਂ ਲਾ ਲੈਂਦੇ ਆ। ਜੇ ਆਨਲਾਈਨ ਸੀਤੇ ਖੁੱਲੇ ਹੋਣਗੇ, ਅਸੀਂ ਆਪਣੇ ਟਾਈਮ ਨਾਲ ਆਵਾਂਗੇ, ਫਾਈਲ ਜਮ੍ਹਾਂ ਕਰਾਵਾਂਗੇ ਤਾਂ ਚਲੇ ਜਾਵਾਂਗੇ।
ਜੀ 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 ਜੀ
ਤੁਸੀਂ ਸਵੇਰੇ ਇੱਥੇ 4 ਵਜੇ ਆ ਕੇ ਦੇਖਿਓ, 600 ਤੋਂ 700 ਬੰਦਾ ਲਾਈਨ 'ਚ ਖੜਾ ਹੁੰਦਾ।
ਜੀ
ਉਹਦੇ ਨਾਲ ਕੀ ਆ, ਜਿਹੜੀ ਸਪੈਨਿਸ਼ ਕਮਿਊਨਿਟੀ ਆ ਜਾਂ ਜਿਹੜੇ ਇਸ ਲਾਅ ਦੇ ਅਗੇਂਸਟ ਆ, ਉਹਨਾਂ ਨੂੰ ਇਹ ਮੌਕਾ ਮਿਲਦਾ ਪਿਆ ਵੀ ਇਹਨੂੰ ਅਸੀਂ ਬੰਦ ਕਰਾਈਏ।
ਜੀ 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 ਪਾਰਕਿੰਗ।
ਦੇਖੋ ਆਹ ਸਾਹਮਣੇ ਹੈਗਾ, ਤੁਹਾਡੇ ਸਾਹਮਣੇ ਆ ਪਾਰਕਿੰਗ ਆ। ਹੁਣ ਇਹਨਾਂ ਨੇ ਜਦੋਂ ਗੱਡੀ ਕੱਢਣੀ ਆ, ਇਹ ਇੱਥੇ ਫਿਰ ਕਹਿੰਦੇ ਆ ਵੀ ਪਿੱਛੇ ਹੋਵੋ, ਫਿਰ ਲਾਈਨ ਟੁੱਟਦੀ ਆ, ਹੜਬੜਾਹਟ ਹੁੰਦੀ ਆ, ਗਾਂਹ ਪਿਛਾਂਹ ਵੀ ਹੁੰਦੇ ਆ, ਤੇ ਉਹਦੇ ਨਾਲ ਇੱਥੇ ਬਹੁਤ ਬੈਡ ਇਫੈਕਟ ਜਾਂਦਾ।
ਜੀ ਤੇ ਬੰਦੇ ਗਾਂਹ ਪਛਾਂਹ ਵੀ ਹੁੰਦੇ ਹੋਣੇ ਆ। ਹਾਂ ਜੀ।
ਪਰ ਜੇ ਆਨਲਾਈਨ ਸੀਤੇ ਖੋਲਣਗੇ, ਆਨਲਾਈਨ ਸੀਤੇ ਖੁੱਲਣਗੇ ਤੇ ਅਸੀਂ ਆਨਲਾਈਨ ਸੀਤਾ ਚੱਕ ਕੇ ਆਪਣੇ ਟਾਈਮ ਦੇ ਨਾਲ ਟਾਈਮ ਤੇ ਆ ਕੇ ਆਪਣੀ ਫਾਈਲ ਜਮ੍ਹਾਂ ਕਰਾ ਕੇ ਜਾਵਾਂਗੇ, ਨਾ ਇੱਥੇ ਕਰਾਊਡ ਆਊਗਾ।
ਟਾਈਮ ਤੋਂ ਟਾਈਮ ਆਓਗੇ, ਨਾ ਇੱਥੇ ਕਰਾਊਡ ਹੋਊਗਾ। ਜੀ ਜੀ
ਤੇ ਹੁਣ ਲੋਕੀ ਇਦਾਂ ਅਲਟਰਨੇਟਿਵ ਸੋਲਿਊਸ਼ਨ ਲੱਭਦੇ ਪਏ, ਕੋਈ ਏਜੰਟਾਂ ਤੋਂ ਜਾ ਰਿਹਾ, ਕੋਈ ਕਿਤੇ ਪੈਸਾ ਫਸਾ ਰਿਹਾ, ਕਿਉਂ ਸੀਤੇ ਨਹੀਂ ਮਿਲ ਰਹੇ।
ਜੀ
ਇਹਦੇ ਨਾਲ ਉਹਨਾਂ ਦੇ ਪੈਸੇ ਦਾ ਵੀ ਨੁਕਸਾਨ ਹੋ ਰਿਹਾ, ਸਾਡੇ ਟਾਈਮ ਦਾ ਵੀ ਨੁਕਸਾਨ ਹੋ ਰਿਹਾ। ਸਵੇਰ ਤੋਂ ਆ ਕੇ ਸ਼ਾਮ ਤਾਈਂ ਸੀਤਾ ਨਹੀਂ ਮਿਲਦਾ। ਦੂਜਾ, ਜਿਹੜੀਆਂ ਪਾਰਟੀਆਂ ਇਸ ਲਾਅ ਦੇ ਅਗੇਂਸਟ ਆ, ਉਹਨਾਂ ਨੂੰ ਵੀ ਮੌਕਾ ਮਿਲਦਾ ਪਿਆ ਵੀ ਅਸੀਂ ਆਵਾਜ਼ ਚੱਕੀਏ, ਇਹਨੂੰ ਬੰਦ ਕਰਾਈਏ।
ਜੀ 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 ਜੀ
ਸੋ ਮੇਰੀ ਇਹੀ ਗੁਜ਼ਾਰਿਸ਼ ਆ, ਜੇ ਕਿਤੇ ਇੰਡੀਅਨ ਕੌਂਸਲਰ ਤਾਈਂ ਇਹ ਜਾਂਦੀ ਆ, ਵੀ ਆਨਲਾਈਨ ਸੀਤੇ ਖੋਲੋ, ਅਸੀਂ ਸੀਤਾ ਲੈ ਕੇ ਆਪਣੇ ਟਾਈਮ ਟੂ ਟਾਈਮ ਆ ਕੇ ਆਪਣਾ ਕੰਮ ਕਰਾ ਕੇ ਜਾਈਏ, ਨਾ ਤੁਹਾਨੂੰ ਪਰੇਸ਼ਾਨੀ ਨਾ ਸਾਨੂੰ ਪਰੇਸ਼ਾਨੀ।
ਜੀ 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 ਬਿਲਕੁਲ।
ਜੀ।
ਤੇ ਬ੍ਰਦਰ, ਮੈਡਰਿਡ ਦੇ ਵਿੱਚ ਵੀ ਸੇਮ ਆ, ਇਕੱਲਾ ਬਾਰਸੀਲੋਨਾ ਹੀ ਐਂ ਕਰਦਾ?
ਨਹੀਂ, ਮੈਡਰਿਡ ਦੇ ਵਿੱਚ ਇੱਦਾਂ ਨਹੀਂ, ਮੈਡਰਿਡ ਦੇ ਸੀਤੇ ਆਨਲਾਈਨ ਚੱਕ ਹੋ ਰਹੇ। ਮੇਰੇ ਕੋਲ ਸੀਤਾ ਹੈ, ਮੈਂ ਕੱਲ੍ਹ ਇਹਨਾਂ ਦੇ ਕੋਲ ਆਇਆ, ਇੱਥੇ ਕੌਂਸਲਰ ਨੂੰ ਮਿਲਿਆ, ਬਟ ਇਹ ਮੈਨੂੰ ਕਹਿ ਰਹੇ ਤੇਰੀ ਫਾਈਲ ਮੈਡਰਿਡ ਜਮ੍ਹਾਂ ਨਹੀਂ ਹੋ ਸਕਦੀ, ਤੇਰਾ ਬਾਰਸੀਲੋਨਾ ਦਾ ਸਾਰਾ ਪ੍ਰੋਸੀਜਰ ਆ।
ਜੀ ਜੀ
ਸੋ ਬਾਰਸੀਲੋਨਾ ਦਾ ਪ੍ਰੋਸੀਜਰ ਆ ਤਾਂ ਤੁਸੀਂ ਆਨਲਾਈਨ ਖੋਲ੍ਹ ਦਿਓ, ਮੈਂ ਚੱਕ ਕੇ ਆ ਜਾਂਦਾ।
ਜੀ।
ਪਰ ਇਹ ਕਹਿੰਦੇ ਆਨਲਾਈਨ ਵੀ ਨਹੀਂ ਖੋਲ੍ਹਣਾ, ਇੱਥੇ ਲਾਈਨ 'ਚ ਆ ਕੇ ਲੱਗੋ। ਲਾਈਨ 'ਚ ਆਉਂਦੇ ਆ, ਲਾਈਨ 'ਚ ਮਿਲਦਾ ਨਹੀਂ ਆ।
ਲਾਈਨ 'ਚ ਜਦੋਂ 600 ਮੁੰਡਾ ਖੜਦਾ, ਉਹ ਸੀਤਾ ਲੈ ਜਾਂਦਾ?
ਨਹੀਂ, ਸਾਰਿਆਂ ਨੂੰ ਨਹੀਂ ਮਿਲਦਾ ਭਾਜੀ। ਆਹ ਦੇਖੋ, ਆ ਜਿਹੜੇ ਬਚੇ ਹੋਏ ਆ, ਕੁਝ ਚਲੇ ਗਏ ਹੋਏ ਆ ਤੇ ਉਹਨਾਂ ਨੂੰ ਨਹੀਂ ਮਿਲਿਆ ਹੈਗਾ।
ਇਹਨਾਂ ਦੀ ਕੀ ਟਾਈਮਿੰਗ ਆ ਸੀਤਾ ਦੇਣ ਦੀ?
ਸਵੇਰੇ ਇਹ ਇੱਥੇ ਤੁਸੀਂ 4 ਵਜੇ ਆ ਕੇ ਲਾਈਨ 'ਚ ਲੱਗ ਜਾਂਦੇ ਆ ਬੰਦੇ।
ਸਵੇਰੇ 4 ਵਜੇ?
4 ਵਜੇ, 8:30 ਵਜੇ ਆਫਿਸ ਖੁੱਲਦਾ, 4 ਵਜੇ ਤੁਸੀਂ ਆ ਕੇ ਦੇਖਿਓ, ਇੱਥੇ ਪੂਰਾ ਰਸ਼ ਹੁੰਦਾ।
ਜੀ।
ਮੇਰਾ ਫਰੈਂਡ 3 ਵਜੇ ਆਇਆ, ਫਿਰ ਵੀ ਉਹਨੂੰ ਦੁਪਹਿਰੇ 1 ਵਜੇ ਸੀਤਾ ਮਿਲਿਆ।
ਓਏ ਰੱਬਾ, ਭੁੱਖੇ ਤਿਹਾਏ ਪਾਣੀ ਤੋਂ, ਬਾਥਰੂਮ ਕਿਤੇ ਨਹੀਂ ਜਾ ਸਕਦੇ।
ਭੁੱਖੇ ਤਿਹਾਏ ਇੱਦਾਂ ਹੀ ਆ ਕੇ ਲੱਗਦੇ, ਕਿਤੇ ਨਹੀਂ ਜਾ ਸਕਦੇ ਜੀ, ਬਹੁਤ ਮੁਸ਼ਕਿਲ ਹੈਗਾ। ਉਹੀ ਹੈ ਕਿ ਜੇ ਆਨਲਾਈਨ ਖੋਲ੍ਹ ਦੇਣ ਤੇ ਉਹਦੇ ਨਾਲ ਇਹਨਾਂ ਨੂੰ ਵੀ ਵਧੀਆ ਆ ਵੀ ਬੰਦੇ ਆਪਣੇ ਟਾਈਮ ਨਾਲ ਆਉਣਗੇ, ਆਪਣਾ ਕੰਮ ਕਰਾ ਕੇ ਚਲੇ ਜਾਣਗੇ।
ਜੀ।
ਨਾ ਇਹਨਾਂ ਨੂੰ ਸੁਵਿਧਾ, ਨਾ ਇੱਥੇ ਜਿਹੜੇ ਲੋਕਲ ਲੋਕ ਰਹਿ ਰਹੇ ਉਹਨਾਂ ਨੂੰ ਕੋਈ ਸੁਵਿਧਾ।
ਇਹਨਾਂ ਦੀ ਵੱਡੀ ਪ੍ਰੋਬਲਮ, ਜਦੋਂ ਸਾਡੇ ਪੰਜਾਬੀ ਭਰਾ ਇੱਥੇ ਖੜੇ ਵੇਖਦੇ ਨਾ, ਨਾਰਮਲ ਲੋਕ ਨੋਟ ਕਰਦੇ ਆ ਯਾਰ ਕਿਵੇਂ ਖੜੇ ਆ, ਉਹ ਬੜਾ ਬੈਡ ਇਫੈਕਟ ਪੈਂਦਾ ਪਿਆ।
ਬਿਲਕੁਲ, ਉਹ ਬੈਡ ਇਫੈਕਟ ਮੈਂ ਤੁਹਾਨੂੰ ਦੱਸਦਾ ਵੀ ਜਿਹੜੀਆਂ ਪਾਰਟੀਆਂ ਇਸ ਰੂਲ ਦੇ ਅਗੇਂਸਟ ਨੇ ਨਾ, ਉਹਨਾਂ ਨੂੰ ਫਿਰ ਮੌਕਾ ਮਿਲਦਾ, ਉਹ ਵੀਡੀਓ ਬਣਾਉਂਦੇ ਨੇ, ਉਹ ਅੱਗੇ ਇੰਟਰਨੈਟ ਤੇ ਅਪਲੋਡ ਕਰਦੇ ਨੇ, ਦੇਖੋ ਜੀ ਇਹ ਸਾਡੇ ਲੋਕਾਂ ਲਈ ਸੁਵਿਧਾ ਖੜੀ ਕਰ ਰਹੇ ਨੇ, ਇਹ ਸਾਨੂੰ ਲੰਘਣ ਨੂੰ ਰਾਹ ਨਹੀਂ ਦਿੰਦੇ, ਸਾਡੇ ਬੰਦਿਆਂ ਨੇ ਲੰਘਣਾ।
ਜੀ, ਮੌਕਾ ਮਿਲਦਾ। ਹਾਂ ਜੀ ਜੀ ਜੀ
ਤੋਂ ਇਹਦੇ ਨਾਲੋਂ ਚੰਗਾ ਭਾਜੀ ਇਹਨਾਂ ਨੂੰ ਆਨਲਾਈਨ ਸੀਤੇ ਔਨ ਕਰ ਦੇਣੇ ਚਾਹੀਦੇ ਆ।
ਜੀ, ਨਾਰਮਲ ਜਿਵੇਂ ਹੁਣ ਪਾਰਕਿੰਗ ਹੈ, ਤੋਂ ਗੱਡੀ ਉਹਨਾਂ ਨੇ ਕੱਢਣੀ ਆ, ਤੁਹਾਡੀ ਲਾਈਨ ਲੱਗੀ ਹੋਵੇ ਤਾਂ ਅਗਲਾ ਕਹੂਗਾ ਸਾਨੂੰ ਡਿਸਟਰਬ ਕਰਦੇ।
ਤੁਸੀਂ ਦੇਖੋ ਜੀ, ਕੱਲ ਇੱਥੋਂ ਮੈਂ ਜਿੱਲੇ ਖੜਾ ਸੀਗਾ, 10-15 ਵਾਰੀ ਉਹਨਾਂ ਨੇ ਗੱਡੀ ਅੰਦਰ ਲੈ ਕੇ ਗਏ, ਬਾਹਰ ਉਹ ਲਾਈਨ ਟੁੱਟਦੀ ਆ, ਫਿਰ ਅੱਗੇ ਪਿੱਛੇ ਹੁੰਦੇ ਆ, ਦਿੱਕਤ ਆ ਰਹੀਆਂ ਭਾਜੀ, ਲੋਕਲ ਲੋਕਾਂ ਨੂੰ ਵੀ ਇਹਦੇ ਨਾਲ ਦਿੱਕਤ ਆ ਰਹੀਆਂ।
ਬਿਲਕੁਲ ਬਿਲਕੁਲ। ਜੀ ਜੀ ਜੀ, ਇਹ ਵੱਡੀ ਮੁਸ਼ਕਲ ਆ ਸਾਡੇ ਭਰਾਵਾਂ ਦੇ ਲਈ।
ਤੋਂ
ਇਹ ਮੈਂ ਇਹੀ ਬੇਨਤੀ ਕਰਦਾ, ਜਿਹੜੇ ਸਾਡੇ ਭਰਾ ਇੱਥੇ ਆਉਂਦੇ ਆ ਉਹਨਾਂ ਨੂੰ ਵੀ ਇਹ ਸਿਚੁਏਸ਼ਨ ਦਾ ਪਤਾ ਹੋਣਾ ਚਾਹੀਦਾ ਵੀ ਇੱਥੇ ਕੀ ਹੁੰਦਾ। ਸਾਡੇ ਬ੍ਰਦਰ ਨੇ ਸਾਰੀ ਸਿਚੁਏਸ਼ਨ ਦੱਸੀ ਆ, ਤੇ ਜਿਹੜੇ ਸਾਡੇ ਸੀਨੀਅਰ ਆਗੂ ਹੈਗੇ ਆ ਜਾਂ indian embassy ਵਾਲੇ ਹੈਗੇ, ਉਹ ਪਲੀਜ਼ ਵੇਖੋ ਵੀ ਇਹ ਦਿੱਕਤ ਬਣਦੀ ਵੀ ਇਹਦਾ ਸੋਲੂਸ਼ਨ ਕਰੋ। ਜੇ ਇੱਥੇ ਆਉਂਦਾ ਬੰਦਾ ਉਹਨੂੰ ਸੀਤਾ ਦਿੱਤਾ ਜਾਵੇ, ਕਿਉਂਕਿ 12-12 ਘੰਟੇ ਲਾਈਨ 'ਚ ਖੜਨਾ, ਤੁਹਾਨੂੰ ਪਤਾ ਇੱਥੇ ਵਾਸ਼ਰੂਮ ਜਾਣਾ, ਪਾਣੀ ਪੀਣਾ, ਰੋਟੀ ਪਾਣੀ ਖਾਣਾ ਬੜਾ ਡਿਫੀਕਲਟ ਆ, ਕਿਉਂਕਿ ਕਹਿੰਦੇ ਆ ਕੇ ਵੀ ਉਹਨਾਂ ਸਾਰਿਆਂ ਨੂੰ ਸੀਤਾ ਨਹੀਂ ਮਿਲਦਾ। ਤੇ ਆਨਲਾਈਨ ਦਾ ਸੀਤਾ ਜੇ ਖੁੱਲ ਜੇ ਤੇ ਸਾਰੇ ਭਰਾਵਾਂ ਦੀ ਮੁਸ਼ਕਲ ਦਾ ਸਾਡੀ ਦਾ ਹੱਲ ਹੋ ਜੇ, ਕਿਉਂਕਿ ਇਹ ਜਾ ਕੇ ਹੋਰ ਪਾਸੇ ਵੀ ਅਪੁਆਇੰਟਮੈਂਟ ਨਹੀਂ ਲੈ ਸਕਦੇ, ਕਿਉਂਕਿ ਪਦਰੋਨਾਮੈਂਟ ਤੁਹਾਡੀ ਇੱਥੋਂ ਦੀ ਆ, ਤੇ ਜੇ ਇੱਥੋਂ ਦੀ ਆ ਪਦਰੋਨਾਮੈਂਟ ਤੁਸੀਂ ਹੋਰ ਕਿਤੇ ਜਾ ਨਹੀਂ ਸਕਦੇ
ਇੱਥੋਂ ਦੀ ਆ, ਜਾ ਨਹੀਂ ਸਰ। ਮੇਰੇ ਕੋਲ ਮੈਡਰਿਡ ਦਾ ਸੀਤਾ ਸੀ, ਮੈਂ ਮੈਡਰਿਡ ਦਾ ਚੱਕ ਲਿਆ ਸੀ। ਫਿਰ ਮੈਂ ਇੱਥੇ ਇੰਡੀਅਨ ਕੌਂਸਲਰ ਨੂੰ ਮਿਲਿਆ ਕੱਲ ਜਦੋਂ ਬਾਹਰ ਆਇਆ, ਮੈਂ ਕਿਹਾ ਜੀ ਮੇਰੇ ਕੋਲ ਮੈਡਰਿਡ ਦਾ ਸੀਤਾ 19 ਫਰਵਰੀ ਦਾ।
ਜੀ।
ਕਹਿੰਦੇ ਵੀ ਮੈਡਰਿਡ ਚਲਾ ਜਾਏਗਾ, ਕਿਰਾਇਆ ਖਰਾਬ ਹੋਊਗਾ, ਉੱਥੇ ਤੇਰੇ ਪੇਪਰ ਜਮ੍ਹਾਂ ਨਹੀਂ ਹੋਣੇ, because ਤੇਰੀ ਪਾਦਰੋਮੈਂਟ ਇੱਥੇ ਦੀ ਆ ਤੇ ਇੱਥੇ ਹੀ ਕੰਮ ਹੋਣਾ ਤੇਰਾ।
ਇੱਥੇ ਦੀ ਆ।
ਤੇ ਮੈਂ ਕਿਹਾ ਵੀ ਤੁਸੀਂ ਆਨਲਾਈਨ ਔਨ ਕਰੋ, ਕਹਿੰਦੇ ਜੀ ਆਨਲਾਈਨ ਨਹੀਂ ਔਨ ਹੋ ਸਕਦਾ, ਇੱਥੇ ਹੀ ਤੁਹਾਨੂੰ ਲਾਈਨ 'ਚ ਲੱਗਣਾ ਪੈਣਾ, ਨਹੀਂ ਤਾਂ ਅਸੀਂ ਓਪਨ ਕੈਂਪ ਲਾਵਾਂਗੇ ਮਾਰਚ 15 ਨੂੰ। ਦੇਖੋ ਮਾਰਚ 15 ਤੋਂ ਬਾਅਦ ਜੇ ਓਪਨ ਕੈਂਪ ਲਾਉਂਦੇ ਫਿਰ ਸਾਡਾ ਕੰਮ ਡਿਲੇ ਹੁੰਦਾ ਚੱਲ ਜਾਣਾ, ਨਿਕਲ ਜਾਣਾ ਹੈਗਾ ਬਿਲਕੁਲ, ਉਹ ਕੁਛ ਹੀ ਨਾ ਮਿਲਿਆ।
ਜੀ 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 ਜੀ, ਉਹ ਵੀ ਟਾਈਮ ਨਿਕਲ ਜਾਣਾ, ਜਿਸ ਪਿੱਛੇ ਹੀ ਕਰਦੇ ਪਏ ਸਾਨੂੰ ਉਹ ਕੁਝ ਨਾ ਮਿਲਿਆ।
ਤਾਂ ਮੈਂ ਉਹੀ ਚਾਹੁੰਦਾ ਵੀ ਇਹ ਸਾਡੇ ਨਾਲ ਥੋੜਾ ਸਹਿਯੋਗ ਕਰਨ, ਜਿਹੜੇ ਵੀ ਸੀਨੀਅਰ ਆਗੂ ਆ ਆਨਲਾਈਨ ਸੀਤੇ ਦੇਣ, ਅਸੀਂ ਆਪਣੇ ਟਾਈਮ ਟੂ ਟਾਈਮ ਆ ਕੇ ਜਾਈਏ।
ਜੀ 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 ਜੀ, thank you brother, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ।
ਜੀ ਭਾਜੀ, thank you ਜੀ, thank you ਭਾਜੀ।
ਤੇ ਇਹ ਮੈਂ ਵੀਡੀਓ ਅਪਲੋਡ ਕਰ ਲਾਂ YouTube ਤੇ।
ਜੀ ਤੁਸੀਂ ਕਰ ਸਕਦੇ ਹੋ ਭਾਜੀ, ਤੁਹਾਡੀਆਂ ਵੀਡੀਓ ਜਿੰਨੀਆਂ ਵੀ ਅਸੀਂ ਸਾਰੀਆਂ ਦੇਖੀ ਦੀਆਂ ਚੰਨ ਭਾਜੀ, ਬਹੁਤ ਸਾਨੂੰ ਵਧੀਆ ਲੱਗਦਾ ਜੀ।
ਭਰਾ ਭਰਾ ਸਾਡੇ ਭਰਾ, ਤੁਹਾਡੇ ਨਾਲ ਖੁਸ਼ੀ ਹੁੰਦੀ ਮਿਲ ਕੇ।
Thank you ਭਾਜੀ।
ਜੀ ਜੀ, ਤੇ ਤੁਸੀਂ ਵੀ ਕੋਈ ਉਹ ਕਹਿਣਾ ਕੁਛ ਗੱਲਬਾਤ?
ਨਹੀਂ, ਬਸ ਇਹੀ ਸੇਮ ਹੀ ਹੈ ਜੀ।
ਇਹੀ ਚੀਜ਼ ਆ। ਤੇ thank you brother ਤੁਹਾਡਾ।
ਹਾਂਜੀ ਹਾਂਜੀ,
ਤੁਸੀਂ ਇਕੱਠੇ ਆਏ ਆ ਕਿ ਇੱਥੇ ਮਿਲੇ ਆ?
ਜੀ ਇਕੱਠੇ ਹੀ ਆ, ਇੱਥੇ ਹੀ ਮਿਲੇ ਆ ਕੇ ਆਪਾਂ ਜੀ।
ਚਲੋ ਸਾਰੇ ਅਸੀਂ ਵੀ ਆਏ ਹੁੰਦੇ ਸੀ, ਮੈਨੂੰ ਖੁਸ਼ੀ ਹੁੰਦੀ ਆ ਜਦੋਂ ਤੁਹਾਡੇ ਕੰਮ ਹੋ ਜਾਣ।
ਜੀ
ਅਸੀਂ ਵੀ ਆਏ ਸੀ ਤੇ ਤੁਸੀਂ ਵੀ ਸਾਡੇ ਵਾਂਗੂ ਹੋ ਜਾਣਾ, ਸਭ ਕੁਝ ਆਪਣੇ ਕੋਲ ਹੋ ਜਾਣਾ ਜੀ।
ਬਿਲਕੁਲ ਬਿਲਕੁਲ ਚੰਨ ਭਾਜੀ, ਬਹੁਤ ਬਹੁਤ ਧੰਨਵਾਦ, thank you ਜੀ, ਸ਼ੁਕਰੀਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, thank you ਮੇਰੇ ਭਰਾ ਨੇ। Okay, thank you. ਤੁਸੀਂ ਤਾਂ ਨਹੀਂ ਕੁਝ ਕਹਿਣਾ ਕਰਨਾ, ਸੇਮ ਹੀ ਪ੍ਰੋਬਲਮ ਆਪਣੀ ਹੈ ਨਾ?
ਸੇਮ ਹੀ ਆ ਜੀ ਸਾਰੀ ਸੇਮ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਮੇਰੇ ਬੈਕ ਸਾਈਡ ਤੇ ਤੁਸੀਂ ਨਾ ਜਿਹੜੇ ਭਰਾ ਵੇਖਣ ਵਾਲੇ ਜਿਹੜੇ ਇੱਥੇ ਨਹੀਂ ਆ, ਪਾਰਕਿੰਗ ਵੇਖੋ ਬੈਕ ਸਾਈਡ ਤੇ ਹੈਗੀ ਆ। ਅਸੀਂ ਨਾਰਮਲੀ ਇਹਦੇ ਮੂਹਰੇ ਕਾਨੂੰਨ ਨਹੀਂਗਾ ਵੀ ਕੋਈ ਚੀਜ਼ ਖੜ ਜੇ ਇਹਦੇ ਮੂਹਰੇ। ਜੇਕਰ ਇੱਥੇ ਲਾਈਨ ਲੱਗੀ ਤਾਂ ਲਾਈਨ ਵੀਰਿਆਂ ਦੀ ਟੁੱਟਣੀ ਆ, ਫਿਰ ਸਾਡੇ ਬੰਦੇ ਜਿਹੜੇ ਮੰਨ ਲਓ ਇਹਦੇ ਅੱਗੇ 10-15 ਹੈਗੇ ਆ, ਉਹਨਾਂ ਦੀ ਲਾਈਨ ਟੁੱਟੀ ਤੇ ਦੂਜੇ ਬੰਦੇ ਗਾਂਹ ਪਛਾਂਹ ਵੀ ਹੋ ਜਾਂਦੇ ਆ। ਇਹ ਵੀ ਚੀਜ਼ ਦੀ ਬੜੀ ਵੱਡੀ ਸਮੱਸਿਆ ਬਣਦੀ ਆ। ਤੇ thank you ਸਾਰਿਆਂ ਦਾ। ਅੱਗੇ ਵੀ ਸਾਡੇ ਭਰਾਵਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਮੈਂ। ਦਿੱਕਤ ਸਾਰਿਆਂ ਨੂੰ ਆ, ਪੁੱਛਦੇ ਆ ਕੀ ਕੀ ਦਿੱਕਤ ਹੈ, ਕੀ ਕੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ।
ਤੇ ਇੱਥੇ ਆਪਾਂ ਇੱਕ ਚੀਜ਼ ਹੋਰ ਵੀ ਸੋਚੀ ਆ, ਸਾਡੇ ਭਰਾ ਕਈ ਕਹਿੰਦੇ ਆ ਵੀ ਸੀਤਾ ਸਾਡਾ ਹੈਗਾ ਸਾਡੇ ਕੋਲ, ਤਾਂ ਵੀ ਅਸੀਂ ਅੰਦਰ ਨਹੀਂ ਜਾ ਸਕਦੇ। ਐਸੇ ਸਾਡੇ ਭਰਾ ਵੀ, ਉਹ ਵੀ ਮੈਂ ਪੁੱਛਣ ਦੀ ਕੋਸ਼ਿਸ਼ ਕਰਦਾ ਵੀ ਕੀ ਸਿਸਟਮ ਆ, ਵੀ ਤੁਸੀਂ ਸੀਤਾ ਲਿਆ ਪਹਿਲਾਂ ਇੱਥੇ?
ਹਾਂ ਵੀਰ, ਮੈਂ ਸੀਤਾ ਲਿਆ ਸੀਗਾ ਤੇ ਮਤਲਬ ਕਿ ਸੀਤਾ ਚੱਕਿਆ ਵਾ ਸੀਗਾ ਤੇ ਇਹਨਾਂ ਨੇ ਮਤਲਬ ਕਿ ਇੱਥੇ ਆਏ, ਅਸੀਂ ਕਿਹਾ ਸਾਡੇ ਕੋਲੇ ਸੀਤਾ ਹੈਗਾ ਗਾ।
ਹਾਂ,
ਤੇ ਇਹਨਾਂ ਨੇ ਕਿਹਾ ਮਤਲਬ ਕਿ ਜਿਹੜੇ ਇੱਥੇ ਲੱਗੇ ਹੁੰਦੇ ਬੰਦੇ, ਮਤਲਬ ਕਿ ਟੋਕਨ ਵੰਡ ਦਿੰਦੇ ਆ, ਕਹਿੰਦੇ ਤੁਸੀਂ ਇੱਥੇ 5 ਵਜੇ ਆਇਓ ਫਾਈਲ ਜਮ੍ਹਾਂ ਕਰਾਉਣ ਸ਼ਾਮ ਨੂੰ।
ਸ਼ਾਮ ਨੂੰ।
ਜਦੋਂ ਸਾਡੇ ਕੋਲੇ 11:30 ਵਜੇ ਦਾ ਸੀਤਾ, ਫਿਰ ਅਸੀਂ ਅਪਾਇੰਟਮੈਂਟ ਸੀਗੀ ਸਾਡੇ ਕੋਲੇ, ਫਿਰ ਅਸੀਂ 5 ਵਜੇ ਕਿਉਂ ਆਈਏ?
ਅਪਾਇੰਟਮੈਂਟ
ਅਸੀਂ ਲਾਈਨਾਂ 'ਚ ਕਿਉਂ ਲੱਗੀਏ? ਮਤਲਬ ਜਦੋਂ ਸਾਡੇ ਕੋਲ ਟਾਈਮ ਦਾ ਸੀਤਾ ਹੀ, ਜਿਹਨਾਂ ਕੋਲੇ ਸੀਤੇ ਨਹੀਂ ਉਹਨਾਂ ਨੂੰ ਕੱਢੀ ਜਾਂਦੇ ਆ।
ਜੀ ਜੀ ਜੀ। ਉਹ ਵੇਖੋ ਹੁਣ ਗੱਡੀ ਬਾਹਰ ਨਿਕਲੀ ਆ ਨਾ, ਇੱਥੇ ਹੈਗੀ ਆ ਪਾਰਕਿੰਗ ਤੇ ਇਹਦੇ ਮੂਹਰੇ ਲਾਈਨਾਂ ਲੱਗਦੀਆਂ ਤੇ ਪ੍ਰੋਬਲਮ ਉਹਨਾਂ ਨੂੰ ਵੀ ਆਉਂਦੀ ਆ, ਸਾਰੇ ਬੰਦਿਆਂ ਨੂੰ ਆਉਂਦੀ ਆ। ਤੇ ਵੀਰੇ ਦੀ ਗੱਲ ਕਰਦਾ ਮੈਂ ਕੰਟੀਨਿਊ, ਜਦੋਂ ਇਹਨਾਂ ਕੋਲ ਸੀਤਾ ਹੈਗਾ, ਅਪਾਇੰਟਮੈਂਟ ਦਿੱਤੀ ਵੀ ਆ ਤੇ ਉਹ ਟਾਈਮ ਤੇ ਘੰਟਾ ਘੜੀ ਲੇਟ ਹੋ ਜੇ ਚਲੋ ਬੰਦੇ ਹੈਗੇ, ਤੇ ਇਹ ਕਹਿੰਦੇ ਸਾਨੂੰ 11 ਵਜੇ ਦੀ ਅਪਾਇੰਟਮੈਂਟ ਦੇ ਕੇ ਤੇ ਸਿੱਧੇ 5 ਵਜੇ ਤੱਕ ਗੱਲ ਪਹੁੰਚ ਗਈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, indian embassy ਵਾਲਿਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਸਾਡੇ ਸੀਨੀਅਰ ਬੰਦੇ ਆ, ਵੀ ਜੇਕਰ ਤੁਸੀਂ ਕੋਈ ਸਿਸਟਮ ਹੀ ਇਹੋ ਜਿਹਾ ਬਣਾਓ ਜਿਹੜਾ ਇਹਨਾਂ ਦਾ ਵੀ ਹੱਲ ਹੋ ਜੇ ਤੇ ਤੁਸੀਂ ਵੀ ਤੁਹਾਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਸਾਰੇ ਜਿਹੜੇ ਕੰਮ ਆ, ਜਿੰਨਾ ਵੀ ਸਾਡਾ ਕੰਮ ਆ, ਉਹ ਸਾਰਾ ਹੌਲੀ ਹੌਲੀ ਕੰਪਲੀਟ ਹੋਣਾ ਚਾਹੀਦਾ। ਕਿਉਂਕਿ ਇੱਕ ਇਹਨਾਂ 'ਚ ਖੁਸ਼ੀ ਦੀ ਲਹਿਰ ਜਾਗੀ ਆ ਵੀ ਪੇਪਰ ਖੁੱਲੇ ਆ ਤੇ ਹਰ ਬੰਦੇ ਨੂੰ ਕਾਹਲੀ ਪਈ ਆ ਵੀ ਸਾਡੇ ਡਾਕੂਮੈਂਟ ਕੰਪਲੀਟ ਹੋ ਜਾਣ। ਤੇ ਮੈਂ ਇਹੀ ਬੇਨਤੀ ਕਰਦਾ ਵੀ indian embassy ਵਾਲੇ ਵੀ ਕੁਛ ਨਾ ਕੁਛ ਸੋਲਵ ਕਰਨ, ਕਿਉਂਕਿ ਉਹਨਾਂ ਕੋਲ ਪਾਵਰ ਹੈਗੀ, ਇਹਨਾਂ ਵਿਚਾਰਿਆਂ ਕੋਲ ਕੋਈ ਪਾਵਰ ਨਹੀਂ। ਇਹ ਬਾਹਰ ਆ ਕੇ ਰੌਲਾ ਹੀ ਪਾ ਸਕਦੇ, ਬਾਹਰ ਆ ਕੇ ਖੜ ਹੀ ਸਕਦੇ ਆ, ਜਿਵੇਂ ਇਹਨਾਂ ਨੂੰ ਕਹੂੰਗੀ ਉਵੇਂ ਇਹ ਕਰਨਗੇ। ਤੇ ਬਟ ਕੋਈ ਸਿਸਟਮ ਇਹੋ ਜਿਹਾ ਬਣਾਓ ਜਿਹੜੇ ਇਹ ਵੀ ਖੁਸ਼ ਰਹਿਣ ਤੇ ਤੁਸੀਂ ਵੀ ਆਪਦਾ ਆਸਾਨੀ ਨਾਲ ਕੰਮ ਕਰ ਲਓ। ਤੇ ਇੰਨੀਆਂ ਗੱਲਾਂ ਦੇ ਨਾਲ ਆਪਾਂ ਅੱਗੇ ਵੀ ਭਰਾਵਾਂ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਆ, ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਜਿਹੜੇ ਮੈਂ ਕਲਿੱਪ ਵਿੱਚ ਲਾਈ ਜਾਂਦਾ, ਹਰ ਭਰਾ ਦੀ ਸਾਡੇ ਦੀ ਵੱਖਰੀ ਪ੍ਰੋਬਲਮ ਆ, ਉਹਦੇ ਨਾਲ ਤੁਹਾਨੂੰ ਕਾਫੀ ਕੁਝ ਸਮਝਣ ਦਾ ਮੌਕਾ ਮਿਲੂਗਾ ਇੱਥੇ ਕੀ ਹੁੰਦਾ। ਕਈ ਸਾਡੇ ਭਰਾ ਇੱਥੋਂ 100 ਕਿਲੋਮੀਟਰ ਤੋਂ ਇੱਥੇ ਆਉਂਦੇ ਆ ਤੇ ਇੱਥੇ ਆ ਕੇ ਵੇਖਦੇ ਆ ਭੁੱਖੇ ਤਿਹਾਏ ਖੜੇ, ਉਹਨਾਂ ਕੋਲ ਪਾਣੀ ਵੀ ਨਹੀਂ ਹੁੰਦਾ, ਕੋਈ ਬਾਥਰੂਮ ਕਰਕੇ ਨਹੀਂ ਆ, ਕੋਈ ਜੰਗਲ ਪਾਣੀ ਕੁਛ ਵੀ। ਸਾਡਾ ਦੇਸੀ ਭਰਾ ਔਖਾ ਹੋ ਜਾਂਦਾ ਇੱਥੇ ਖੜਦਾ ਤੇ ਸਾਰੀਆਂ ਸਮੱਸਿਆਵਾਂ ਇੱਥੇ ਬਣਦੀਆਂ। ਆਪਾਂ ਵੀਡੀਓ ਕਰਦੇ ਪਏ ਆ ਕੰਟੀਨਿਊ, ਕਿਉਂਕਿ ਰਾਤ ਨੂੰ ਕਹਿੰਦੇ 4 ਵਜੇ ਸਾਡੇ ਭਰਾ ਕੇ ਖੜ ਜਾਂਦੇ, 4 ਵਜੇ ਤੋਂ ਬਾਅਦ ਇਹ ਅਪੁਆਇੰਟਮੈਂਟ ਦੇਣੀ ਸ਼ੁਰੂ ਕਰਦੇ ਆ। ਕਈ ਭਰਾਵਾਂ ਨੂੰ ਮਿਲ ਜਾਂਦੀ ਆ ਤੇ ਕਈ ਬੰਦੇ ਸਾਡੇ 5 ਵਜੇ ਤੱਕ, 6 ਵਜੇ ਤੱਕ ਇੱਥੇ ਖੜੇ ਰਹਿੰਦੇ ਆ ਸ਼ਾਮ ਦੇ। ਹੁਣ 5 ਵੱਜ ਗਏ, ਕਿਸੇ ਨੇ ਰੋਟੀ ਪਾਣੀ ਨਹੀਂ ਖਾਧਾ, ਕੁਛ ਨਹੀਂ ਖਾਧਾ। ਮੈਂ ਨਹੀਂ ਆਖਦਾ ਕੋਈ ਬੰਦਾ ਰੋਟੀ ਪਾਣੀ ਦੇਵੇ ਆ ਕੇ, ਬਟ ਮੈਂ ਇਹੀ ਬੇਨਤੀ ਕਰਦਾ ਵੀ ਜਿਹੜਾ ਕੰਮ ਆ ਉਹ ਟਾਈਮ ਤੇ ਜਦੋਂ ਉਹਨਾਂ ਭਰਾਵਾਂ ਨੂੰ ਹੋ ਜੇ, ਉਹਨਾਂ ਨੂੰ ਰੋਟੀ ਪਾਣੀ ਜੋ ਦੇਣੀ ਆ ਜਾਂ ਖਾਣਾ ਪੀਣਾ ਉਹ ਆਪਦਾ ਆਪ ਕਰਨ, ਉਹਨਾਂ ਨੂੰ ਦਿੱਕਤ ਹੀ ਐਡੀ ਨਾ ਆਵੇ, ਕਿਉਂਕਿ ਉਹਨਾਂ ਦਾ ਮਸਲਾ ਹੱਲ ਹੋ ਜੇ, ਉਹਨਾਂ ਨੂੰ ਪਤਾ ਹੋਵੇ ਵੀ ਫਲਾਣੇ ਟਾਈਮ ਤੇ ਅਸੀਂ ਆਈਏ ਤੇ ਫਲਾਣੇ ਟਾਈਮ ਤੇ ਸਾਡਾ ਕੰਮ ਹੋ ਜੇ। ਇੰਨੀ ਕੁ ਮੇਰੀ ਬੇਨਤੀ ਸੀ ਵੀਡੀਓ ਵਿਖਾਉਣ ਦੇ ਵਿੱਚ, ਮੈਂ ਕਿਸੇ ਦਾ ਦੋਖੀ ਨਹੀਂ, ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਸਾਰੇ ਜਾਣੇ ਇੱਕ ਦੂਜੇ ਦਾ ਸਾਥ ਦਿਆ ਕਰੋ ਜੇਕਰ ਲਾਈਨਾਂ 'ਚ ਲੱਗਦੇ ਆ। ਅਸੀਂ ਪਹਿਲਾਂ ਹੀ ਬਦਨਾਮ ਆ, ਕਿਉਂਕਿ ਬਦਨਾਮ ਅਸੀਂ ਇਸ ਕਰਕੇ ਹੋ ਗਏ ਆ ਕਿਉਂਕਿ ਸਾਰੇ ਬੰਦੇ ਸਾਡੇ ਜਿੰਨੇ ਵੀ ਇੱਥੇ ਲਾਈਨਾਂ ਵਿੱਚ ਖੜਦੇ ਆ, ਵੇਖਣ ਵਾਲਾ ਬੰਦਾ ਕਹਿੰਦਾ ਯਾਰ ਪਤਾ ਨਹੀਂ ਕਾਹਤੋਂ ਖੜੇ ਆ, ਇਹਨਾਂ ਨੇ ਕਰਾਊਡ ਕੀਤਾ। ਕਿਉਂਕਿ ਸਾਡੀ ਇੱਥੇ ਇਮੀਗ੍ਰੇਸ਼ਨ ਖੁੱਲੀ ਵੀ, ਅਸੀਂ ਰਿਸਪੈਕਟ ਕਰੀਏ ਕਾਨੂੰਨ ਦੀ, ਅਸੀਂ ਰਿਸਪੈਕਟ ਕਰੀਏ ਬੰਦਿਆਂ ਦੀ, ਅਸੀਂ ਰਿਸਪੈਕਟ ਕਰੀਏ ਇੱਕ ਦੂਜੇ ਦੀ, ਤੇ ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਸਾਡੀ ਰੈਪੋ ਬਣੂਗੀ। ਜੇਕਰ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਦਿੱਤਾ ਤੇ ਆਪੋਜ਼ਿਟ ਜਿਹੜੀਆਂ ਪਾਰਟੀਆਂ ਉਹ ਤੁਹਾਡੀ ਗੱਲ ਪਹਿਲਾਂ ਚੱਕਣ ਨੂੰ ਫਿਰਦੀ ਆ ਤੇ ਉਹ ਤੁਹਾਡੀ ਗੱਲ ਖਰਾਬ ਹੋ ਸਕਦੀ ਹੈ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਮਿਲਾਂਗੇ ਆਪਾਂ ਜਲਦੀ ਵੀਡੀਓ ਵਿੱਚ।